ਹਾਂਜੀ ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਰਾਮ ਸਿੰਘ ਜੀ।
ਰਾਮ ਸਿੰਘ ਜੀ, ਕਦੋਂ ਤੋਂ ਲਾਟਰੀ ਪਾ ਰਹੇ ਹੋ ਤੇ ਕਿਸ ਤਰੀਕੇ ਦੀ ਲਾਟਰੀ ਨਿਕਲੀ ਹੈ, ਕੀ ਕੁਝ ਕਹਿਣਾ ਚਾਹੁੰਦੇ ਹੋ?
ਬਹੁਤ ਚਿਰ ਹੋ ਗਿਆ ਲਾਟਰੀ ਪਾਉਂਦੇ ਨੂੰ ਰਾਜੂ ਕੋਲੋਂ ਜੀ। 2 ਸਾਲ ਹੀ ਹੋ ਗਏ ਰਾਜੂ, ਹੈ ਨਾ? 2 ਸਾਲ ਹੀ ਹੋ ਗਿਆ। ਹੁਣ ਮਾਲਕ ਨੇ ਸੁਣੀ ਸਾਡੀ। ਠੀਕ ਹੈ, ਹੁਣ ਆਪਦਾ ਗਰੀਬੀ ਮਾਲਕ ਕੱਢੀ ਹੈ ਤੇ ਕੋਈ ਜਾਇਦਾਦ ਜਾਂ ਕੋਈ ਬਣਾ ਕੇ ਦੇਵਾਂਗੇ ਪੁੱਤ ਨੂੰ।
ਕੰਮ ਕੀ ਕਰਦੇ ਹੋ ਤੁਸੀਂ?
ਕੰਮ ਲੇਬਰ ਦਾ ਕੰਮ ਕਰਦੇ ਹਾਂ, ਦਿਹਾੜੀ ਦੱਪਾ ਕਰਦੇ ਹਾਂ।
ਲੇਬਰ ਦਾ ਕਰਦੇ ਜੀ।
ਗਰੀਬ ਹੈਗੇ, ਦਿਹਾੜੀ ਦੱਪਾ ਕਰਦੇ ਹਾਂ।
ਪਹਿਲਾਂ ਵੀ ਲਾਟਰੀਆਂ ਪਾਈਆਂ ਤੁਸੀਂ?
ਲਾਟਰੀਆਂ ਤਾਂ ਮੈਨੂੰ 2 ਸਾਲ ਹੀ ਹੋ ਗਿਆ ਪਾਉਂਦੇ ਨੂੰ ਜੀ।
ਕਿੰਨੇ ਪੈਸੇ ਖਰਚੇ ਨੇ ਲਾਟਰੀਆਂ 'ਤੇ?
ਪਤਾ ਹੀ ਨਹੀਂ ਹੁਣ ਰਾਜੂ ਨੂੰ ਪਤਾ ਕਿੰਨੇ ਕਰ ਦਿੱਤੇ ਆ। ਜਦੋਂ ਆਈਦਾ ਸੀ ਚੋਰੀ, ਇਹਨਾਂ ਘਰੋਂ ਚੋਰੀ ਪਾ ਜਾਂਦਾ ਹੁੰਦਾ ਮੈਂ।
ਹੂੰ।
ਜਦੋਂ ਆਈਦਾ ਮੈਂ ਚੋਰੀ ਪਾ ਜਾਂਦਾ ਹੁੰਦਾ ਸੀ।
ਹੂੰ।
ਐਤਕੀ ਕੀ ਸੋਚ ਕੇ ਪਾਈ ਸੀ ਲਾਟਰੀ?
ਐਤਕੀ 50 ਰੁਪਏ ਦੇ ਸੋਚਿਆ ਗਿਆ ਸੀ, ਮੈਂ 50 ਦੀ ਪਾ ਦੇਣਾ। ਤੇ ਰਾਜੂ ਕਹਿੰਦਾ ਤੂੰ ਹਰੇਕ ਵਾਰੀ 50 ਦੀ ਪਾਉਣਾ, ਤੂੰ ਅੱਜ 200 ਦੀ ਪਾ। ਮੈਂ ਕਿਹਾ ਯਾਰ ਲੜਨ ਗਿਆ ਤੈਨੂੰ ਦੱਸੀ ਨਾ ਘਰੇ ਜਾ ਕੇ।
ਹੂੰ।
ਮੈਂ ਕਿਹਾ ਚੱਲ ਠੀਕ ਹੈ, ਮੈਂ ਪਾ ਤੇ।
ਲਾਟਰੀ ਖਰੀਦ ਕੇ ਫਿਰ ਘਰੇ ਦੱਸਿਆ ਹੀ ਨਹੀਂ?
ਨਹੀਂ ਦੱਸਿਆ ਸੀ ਜੀ।
ਚੁੱਪ ਕਿਤੇ ਘਰੇ ਰੱਖ ਲਈ ਜਾ ਕੇ।
ਹਾਂ ਹਾਂ, ਜੇਬ 'ਚ ਹੀ ਰੱਖੀ।
ਕਿਹਦੇ ਨਾਂ 'ਤੇ ਪਾਈ ਸੀ?
ਆਪਦੇ ਨਾਂ 'ਤੇ ਜੀ। ਹਾਂਜੀ।
ਬੈਨੀਫਿਟ ਕੀ ਲਓਗੇ ਪਹਿਲਾਂ, ਸਭ ਤੋਂ ਪਹਿਲਾਂ?
ਸਭ ਤੋਂ ਪਹਿਲਾਂ ਜਾਇਦਾਦ ਲਵਾਂਗੇ, ਜਿੰਨੀ ਬਣੂਗੀ ਮੇਰੇ ਕੋਸ਼ਟ ਹੈਗੀ ਹੈ, ਹੋਰ ਕੁਛ ਨਹੀਂ ਕਰਨਾ ਚਾਹੁੰਦਾ ਮੈਂ। ਜਾਇਦਾਦ ਲੈ ਕੇ ਆਪਦੇ ਪੁੱਤ ਨੂੰ ਦੇਣੀ ਹੈ।
ਹੂੰ।
ਕਿੰਨੇ ਬੱਚੇ ਤੁਹਾਡੇ?
ਇੱਕ ਪੁੱਤ ਜੀ।
ਇੱਕ ਬੱਚਾ।
ਹਾਂਜੀ।
ਪੁੱਤ ਗੁੱਡੀਆਂ ਵਿਆਹੀਆਂ ਦੂਜੀਆਂ ਜੀ।
ਬੁੜੀਆਂ ਵਿਆਹੀਆਂ ਸਾਰੀਆਂ।
ਕਿਸੇ ਦੇ ਫੋਨ ਫਾਨ ਤਾਂ ਨਹੀਂ ਆਏ ਕਿ ਤੁਹਾਨੂੰ ਲਾਟਰੀ ਨਿਕਲਦੀ?
ਇਹ ਇਹ ਤਾਂ ਨਹੀਂ ਫੋਨ ਆਏ ਜੀ।
ਹੂੰ।
ਠੀਕ ਹੈ, ਅਗਾਂਹ ਵੇਖੋ।
ਹੂੰ।
ਕੋਈ ਤੰਗੀ ਪਰੇਸ਼ਾਨੀ ਵਾਲਾ ਕਿਸੇ ਦਾ ਫੋਨ ਤਾਂ ਨਹੀਂ ਆਇਆ?
ਇਹ ਤਾਂ ਨਹੀਂ ਆਇਆ।
ਹਾਂ।
ਇਹ ਤਾਂ ਨਹੀਂ ਜੀ ਆਇਆ।
ਠੀਕ ਹੈ, ਇਹ ਤਾਂ ਵਧਾਈਆਂ ਹੀ ਦੇਣ ਵਾਲੇ ਆਈ ਜਾਂਦੇ ਆ।
ਹਾਂ।
ਅਤੇ ਅਗਾਂਹ ਹੁਣ ਵੇਖੋ ਵੀ ਮਾਲਕ ਦੀ ਮਰਜ਼ੀ,
ਹਾਂ।
ਕੀ ਕਹਿ ਸਕਦੇ ਹਾਂ ਜੀ।
ਚੰਡੀਗੜ੍ਹ ਗਏ ਸੀ ਕੱਲ੍ਹ?
ਹਾਂ, ਬਹੁਤ ਗਰੀਬੀ
ਹਾਂਜੀ, ਚੰਡੀਗੜ੍ਹ ਗਏ ਹਾਂ।
ਚੰਡੀਗੜ੍ਹ ਫਿਰ ਕਿਵੇਂ, ਕੀ ਕਿਹਾ, ਕਿਵੇਂ ਹੋਈ ਗੱਲਬਾਤ ਉੱਥੇ ਸਾਰੀ?
ਦੇਖੀ ਜੀ, ਬਹੁਤ ਟਾਈਮ ਹੋ ਗਿਆ।
ਗੱਲਬਾਤ ਵੀ ਜੀ ਉੱਥੇ ਲਾਟਰੀ ਜਮ੍ਹਾਂ ਕਰਵਾਤੀ। ਉਹ ਆਂਹਦੇ ਕਿਸੇ ਦੇ ਫੋਨ ਆਉਣ ਤਾਂ ਡਰਨਾ ਨਹੀਂ ਤੁਸੀਂ, ਕੋਈ ਲੋੜ ਨਹੀਂ ਆਉਂਦਾ, ਪੈਸਾ ਅਸੀਂ ਖਾਤੇ 'ਚ ਪਾਉਣਾ, ਠੀਕ ਹੈ, ਸਾਰਾ ਕੁਛ ਅਸੀਂ ਕਰਨਾ, ਤੈਨੂੰ ਕੋਈ ਲੋੜ ਡਰਨ ਦੀ ਲੋੜ ਨਹੀਂ।
ਹੂੰ। ਹੂੰ।
5 ਮਹੀਨਿਆਂ ਨੂੰ ਪੈਸੇ ਆਉਣਗੇ, 5 ਮਹੀਨਿਆਂ ਨੂੰ ਤੇਰੀ ਪੇਮੈਂਟ ਆਊਗੀ ਤੈਨੂੰ।
5 ਮਹੀਨਿਆਂ ਤੱਕ। ਕਿੰਨੇ ਦੀ ਨਿਕਲੀ ਲਾਟਰੀ?
1.5 ਕਰੋੜ ਦੀ।
ਕਿੰਨੇ ਪੈਸੇ ਆਉਣਗੇ ਖਾਤੇ 'ਚ?
ਉਹਨਾਂ ਨੇ ਦੱਸਿਆ ਵੀ 1,05,000 ਰੁਪਇਆ ਆ,
ਹਾਂ,
1 ਕਰੋੜ।
5 ਲੱਖ।
5 ਲੱਖ, 5 ਲੱਖ, 1 ਕਰੋੜ ਤੇ 5
1 ਕਰੋੜ 5 ਲੱਖ।
ਹਾਂ।
ਲੱਖ।
ਕੀ ਨਾਮ ਹੈ ਤੁਹਾਡਾ?
ਨਸੀਬ ਕੌਰ ਜੀ।
ਨਸੀਬ ਕੌਰ ਜੀ, ਨਸੀਬ ਖੁੱਲ੍ਹ ਗਏ, ਕੀ ਕਹਿਣਾ ਚਾਹੁੰਦੇ ਹੋ?
ਜੀ ਮਾਲਕ ਦੀ ਕਿਰਪਾ ਹੋਈ, ਬੜੇ ਦਿਨ ਦੇਖੇ ਗਰੀਬੀ ਦੀ। ਹੁੰਦੇ ਸੀ ਵੀ ਮੇਰੇ ਘਰ ਵਾਲੇ ਪਾ ਜਾਂਦੇ ਸੀ ਹਰੇਕ ਗੇੜੇ, ਜਦੋਂ ਇਹਨਾਂ ਦਾ ਗੇੜਾ ਲੱਗਦਾ ਸੀ, ਕੋਈ ਬਾਜ਼ਾਰ ਜਾਂਦੇ ਸੀਗੇ, ਲਾਟਰੀ ਪਾ ਜਾਂਦੇ ਸੀ 100-50 ਦੀ। ਹੁਣ ਮਾਲਕ ਦੀ ਜੀ ਸਤਿਗੁਰ ਦੀ ਕਿਰਪਾ ਹੋਈ, ਦਾਤੇ ਦੀ ਮਿਹਰ ਹੋਈ।
ਜਦੋਂ ਇਹ ਲਾਟਰੀ ਪਾਉਣ ਆਉਂਦੇ ਸੀ, ਤੁਸੀਂ ਇਹਨਾਂ ਨੂੰ ਲੜਦੇ ਸੀ ਵੀ ਕਿਉਂ ਪੈਸੇ ਖਰਚ ਕਰਦੇ ਹੋ ਤੁਸੀਂ?
ਹਾਂ ਹਾਂ। ਹੁੰਦਾ ਜੀ ਘਰ ਗਰੀਬੀ 'ਚ ਤੈਨੂੰ ਪਤਾ ਦਿਹਾੜੀ ਦੱਪੇ ਕਰਨ ਵਾਲੇ ਸੀਗੇ ਮਜ਼ਦੂਰ ਬੰਦੇ।
ਅਗਾਂਹ ਵੇਖੋ ਕਿਸਮਤ ਮਾਲਕ ਨੇ ਚਲੋ ਸੁਣ ਲਈ। ਹੁਣ ਅਗਾਂਹ ਪੁੱਤ ਨੂੰ ਕੋਈ ਬਣਾ ਕੇ ਦੇਵਾਂਗੇ ਜੀ ਕੋਈ ਜ਼ਮੀਨ ਚੱਲ।
ਕਿੰਨੇ ਬੱਚੇ ਤੁਹਾਡੇ?
ਚਾਰ ਬੱਚੇ ਆ ਜੀ, ਤਿੰਨ ਬੇਟੀਆਂ ਇੱਕ ਬੇਟਾ।
ਠੀਕ।
ਹਾਂ।
ਐਤਕੀ ਜਦੋਂ ਟਿਕਟ ਖਰੀਦ ਕੇ ਲੈ ਕੇ ਗਏ ਆ, ਪਤਾ ਲੱਗਿਆ ਵੀ ਨਾਮ ਨਿਕਲ ਗਿਆ, ਤੁਹਾਨੂੰ ਤਾਂ ਘਰੇ ਦੱਸਿਆ ਨਹੀਂ ਸੀ ਟਿਕਟ ਲੈ ਗਏ, ਫਿਰ ਕਿਸ ਤਰ੍ਹਾਂ ਦਾ ਲੱਗਿਆ?
ਹਾਂ ਹਾਂ।
ਵਾਧੂ ਹੋ ਗਿਆ ਜੀ,
ਹਾਂ, ਇਹ ਦੱਸ ਕੇ ਆਏ ਸਾਨੂੰ ਜੀ।
ਰਾਜੂ ਆਇਆ ਘਰੇ।
ਵਾਧੂ ਆਇਆ।
ਜਦੋਂ ਰਾਜੂ ਘਰੇ ਤੁਹਾਨੂੰ ਲੱਗਿਆ ਵੀ ਰਾਜੂ ਘਰੇ ਆ ਗਿਆ ਹੁਣ, ਤੇ ਕਿਵੇਂ ਆਇਆ?
ਹਾਂ ਰਾਜੂ। ਹਾਂ।
ਇਹ ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਵੀ ਕਿਵੇਂ ਆਇਆ ਕਿਵੇਂ।
ਕਿਵੇਂ ਸਾਨੂੰ ਕੋਈ ਪਤਾ ਨਹੀਂ ਜੀ ਕਿਵੇਂ ਆਇਆ ਕਿਵੇਂ ਨਹੀਂ।
ਮੈਂ ਕਿਸੇ ਨੂੰ ਸੌਦਾ ਚੁਕਾਇਆ ਸੀ ਜ਼ਿੰਮੇਵਾਰੀ 'ਤੇ, ਮੈਂ ਕਿਹਾ ਪੈਸੇ ਲੈਣ ਉਹ ਆ ਗਿਆ,
ਹਾਂ ਵੀ ਕੋਈ ਪੈਸੇ ਲੈਣ ਵਾਲਾ ਆ ਗਿਆ ਸਾਡੇ ਘਰੇ।
ਵੀ ਕਿਵੇਂ ਮੋੜਾਂਗੇ ਉਹਨੂੰ।
ਸਾਡੇ ਤਾਂ ਮਨ 'ਚ ਗਏ ਜੀ।
ਇੱਕ ਜੀ ਜੋ ਲਾਟਰੀ ਨਿਕਲੀ ਹੈ, ਇਹ ਵੀ ਪਤਾ ਲੱਗਾ ਸੀਗਾ 3 ਦਿਨ ਲਾਟਰੀ ਵਾਲੇ ਨੂੰ ਪਤਾ ਹੀ ਨਹੀਂ ਲੱਗਾ ਕਿਹਦੀ ਲਾਟਰੀ ਨਿਕਲੀ ਹੈ ਯਾਰ।
ਹਾਂਜੀ, ਪਤਾ ਨਹੀਂ
ਹਾਂਜੀ ਹਾਂਜੀ।
ਇਹ ਕੀ ਕਾਰਨ ਬਣਿਆ ਫਿਰ?
ਲੱਗਿਆ ਸੀ।
ਇਹ ਦੱਸਾਂ ਜੀ, ਮੈਂ ਘਰੇ ਨਹੀਂ,
ਹੂੰ
ਹਾਂ।
ਮੈਂ ਗਿਆ ਸੀ
ਹੂੰ ਅੱਛਾ
ਤੇ ਇਹਨਾਂ ਨੂੰ ਪਤਾ ਨਹੀਂ ਵੀ ਲਾਟਰੀ ਪਾਈ ਕਿ ਨਹੀਂ ਪਾਈ।
ਅੱਛਾ।
ਤਿੰਨਾਂ ਦਿਨਾਂ ਤੋਂ ਘਰੇ ਆਇਆ ਮੈਂ।
ਰਾਜੂ ਨੂੰ ਨਹੀਂ ਪਤਾ ਸੀ ਤੁਹਾਡੀ ਲਾਟਰੀ ਹੈ, ਤੁਹਾਡੇ ਨੂੰ ਫੋਨ ਫਾਨ ਨਹੀਂ ਲਾਏ ਉਹਨਾਂ ਨੇ?
ਨਹੀਂ, ਫੋਨ ਮੇਰੇ ਕੋਲ ਜਾਂਦਾ ਰਿਹਾ। ਮੈਂ ਇਹਨੂੰ ਆਖਿਆ ਮੈਂ ਆਉਣਾ ਕਰਦਾ, ਮੇਰੇ ਕੋਲ ਪਰਚੀ ਹੈ ਨਹੀਂ, ਉਹ ਹੈ ਨਹੀਂ, ਮੈਂ ਫਸਿਆ ਪਿਆ ਸੀ ਕਿਤੇ, ਤੇ ਬੀਕਾਨੇਰ ਗਿਆ ਸੀ ਮੈਂ, ਲਾਲਗੜ੍ਹ।
ਹੋਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਮੈਂ ਇਹੋ ਦਿੰਦਾ ਵੀ ਖੇਚਲ ਕਰੋ, ਪਾਓ, ਪਾਵਾਂਗੇ ਤਾਂ ਆਊਗੀ, ਤਾਂ ਆਉਂਦੀ ਨਹੀਂ। ਪੈਸਾ ਪਹਿਲਾਂ ਗਵਾਉਣਾ ਪਊਗਾ, ਚੋਰੀ ਗਵਾਓ, ਦਿਹਾੜੀ ਕਰਕੇ ਗਵਾਓ। ਮੈਂ ਹੁਣ ਗਵਾਏ ਤਾਂ ਮੈਨੂੰ ਮਿਲੇ।
ਵੀ ਜਦੋਂ ਮਾਲਕ ਦੀ ਕਿਰਪਾ ਹੋ ਜਾਂਦੀ ਜੀ, ਕੀ ਪਤਾ ਮਾਲਕ ਕਦੋਂ ਸੁਣ ਲੈਂਦਾ, ਹਰੇਕ ਦੀ ਸੁਣੇ, ਆਪਾਂ ਤਾਂ ਕਹਿੰਦੇ।
ਇੱਕ ਇੱਕ ਸੁਣੂਗਾ ਮਾਲਕ, ਹਰੇਕ ਦੀ ਸੁਣੂਗਾ ਜੀ। ਲਿਮਟਿਆ ਜ਼ਿਮੀਂਦਾਰ ਨਾਲ ਪਿੰਡ 'ਚ 22 ਸਾਲ, ਸਾਰੀ ਉਮਰ ਮੇਰਾ ਪੁੱਤ ਸਰੀਰ ਲੱਗਾ ਐਡਾ ਸੀ ਜਦੋਂ ਮੈਂ ਲਾਤਾ ਸੀ।
ਤੇ ਸਾਰੀ ਉਮਰ ਹੀ ਸਾਡੇ ਪੁੱਤ ਦੀ ਲੰਘ ਗਈ ਜ਼ਿਮੀਂਦਾਰਾਂ ਨਾਲ ਕੰਮ ਕਰਦਾ। ਹਾਂ, ਉਦੋਂ ਦਾ ਲੱਗਾ ਜੀ।
ਉਹਦੇ ਲੱਕ ਵੀ ਟੁੱਟ ਗਏ, ਉੱਤੋਂ ਡਿੱਗ ਪਿਆ ਸੀ, ਰੀੜ੍ਹ ਦੀ ਹੱਡੀ, ਲੱਤ ਵੀ ਟੁੱਟ ਗਈ, ਉਵੇਂ ਲੰਗ ਮਾਰਦਾ ਤੁਰਿਆ ਫਿਰਦਾ।
ਹਾਂ, ਉਵੇਂ ਤੁਰਿਆ ਫਿਰਦਾ ਵਿਚਾਰਾ।
ਸਭ ਤੋਂ ਪਹਿਲਾਂ ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰਾਨਾ ਜੀ। ਸਾਡੇ ਨਿੱਕੇ ਜਿਹੇ ਸਟਾਲ ਤੋਂ, ਬਹੁਤ ਹੀ ਛੋਟਾ ਸਟਾਲ ਆ ਸਾਡਾ ਸਾਦਿਕ ਦੇ ਵਿੱਚ, ਪਰਮਾਤਮਾ ਦੀ ਬਹੁਤ ਸੋਹਣੀ ਕਿਰਪਾ ਹੋਈ ਹੈ ਕਿ 1.5 ਕਰੋੜ ਦਾ ਇਨਾਮ ਸਾਡੇ ਕੋਲੋਂ ਹਿੱਟ ਹੋਇਆ, 1.5 ਕਰੋੜ ਦਾ ਇਨਾਮ ਸਾਡੇ ਕੋਲੋਂ ਲੱਗਿਆ। ਲੱਗਿਆ ਕਿਹਨੂੰ ਹੈ? ਤਾਂ ਤੁਸੀਂ ਦੇਖ ਹੀ ਸਕਦੇ ਹੋ ਕੈਮਰੇ ਦੇ ਵਿੱਚ ਕਿ ਵਿਚਾਰੇ ਕਿੰਨੇ ਜ਼ਿਆਦਾ ਗਰੀਬ ਪਰਿਵਾਰ ਆ, ਮਿਹਨਤ ਮਜ਼ਦੂਰੀ ਕਰਨ ਵਾਲਾ ਪਰਿਵਾਰ ਆ, ਬਹੁਤ ਜ਼ਿਆਦਾ ਗਰੀਬੀ ਇਹਨਾਂ ਦੇ ਘਰੇ, ਵਿਚਾਰਿਆਂ ਦੇ ਘਰੇ ਜੂਝ ਰਹੀ ਸੀ। ਤਾਂ ਮਾਲਕ ਨੇ ਬਹੁਤ ਵਧੀਆ ਇਹਨਾਂ ਦੀ ਸੁਣੀ ਹੈ, ਇਹਨਾਂ ਨੂੰ 1.5 ਕਰੋੜ ਦਾ ਜਿਹੜਾ ਮਾਲਕ ਅੱਜ ਬਣਾਤਾ। ਬਹੁਤ ਖੁਸ਼ੀ ਦਾ ਮਾਹੌਲ ਆ ਸਾਡੇ ਲਈ, ਸਾਡੇ ਸਟਾਲ ਲਈ ਬਹੁਤ ਖੁਸ਼ੀ ਦਾ ਮਾਹੌਲ ਆ, ਕਿਉਂਕਿ ਸਾਡੇ ਸਾਦਿਕ ਏਰੀਏ ਦੇ ਵਿੱਚ ਅੱਜ ਤੱਕ ਕੋਈ ਇਨਾਮ ਨਹੀਂ ਲੱਗਿਆ ਸੀ, ਨਾ ਕੋਈ 5 ਲੱਖ ਦਾ, ਨਾ ਕੋਈ 10 ਲੱਖ, ਕਰੋੜਾਂ ਦੀ ਗੱਲ ਤਾਂ ਬਹੁਤ ਦੂਰ ਦੀ ਸੀ। ਅੱਜ ਪਹਿਲੀ ਵਾਰ ਸਾਦਿਕ ਦੇ ਵਿੱਚ ਜਿਹੜਾ 1.5 ਕਰੋੜ ਸਾਡੇ ਕੋਲੋਂ ਹਿੱਟ ਹੋਇਆ, ਸਾਡੇ ਕੋਲੋਂ ਲੱਗਿਆ। ਸਾਡੇ ਲੋਕਾਂ ਦਾ ਜਿਹੜਾ ਉਲਾਂਭਾ ਪਰਮਾਤਮਾ ਨੇ ਲਾਹਤਾ, ਕਿਉਂਕਿ ਸਾਡੇ ਲੋਕ ਇਹੀ ਹਮੇਸ਼ਾ ਕਹਿੰਦੇ ਸੀ ਕਿ ਰਾਜੂ ਨਹੀਂ, ਇਹ ਜਿਹੜੀ ਲਾਟਰੀ ਆ ਇਹ ਤਾਂ ਲੁਧਿਆਣੇ ਹੀ ਨਿਕਲਦੀ ਹੈ, ਇਹ ਤਾਂ ਅੰਮ੍ਰਿਤਸਰ ਹੀ ਨਿਕਲਦੀ ਹੈ, ਵੱਡੇ ਸ਼ਹਿਰਾਂ 'ਚ ਨਿਕਲਦੀ ਆ, ਸਾਡੇ ਸਾਦਿਕ ਦੇ ਵਿੱਚ ਲਾਟਰੀ ਨਹੀਂ ਆ ਸਕਦੀ। ਪਰ ਨਹੀਂ, ਪਰਮਾਤਮਾ ਨੇ ਸਾਡੀ ਸੁਣੀ ਹੈ, ਸਾਡੇ ਕੋਲੋਂ 1.5 ਕਰੋੜ ਦਾ ਇਨਾਮ ਸਾਨੂੰ ਦਿੱਤਾ ਅਤੇ ਬਾਈ ਰਾਮ ਸਿੰਘ ਆ, ਇਹਨਾਂ ਦੀ ਝੋਲੀ 1.5 ਕਰੋੜ ਦਾ ਇਨਾਮ ਮਾਲਕ ਨੇ ਪਾਤਾ।
ਪਹਿਲਾ ਰਿਐਕਸ਼ਨ ਕਿਵੇਂ ਜਦੋਂ ਪਤਾ ਲੱਗਿਆ ਕਿ ਲਾਟਰੀ ਨਿਕਲੀ?
ਪਤਾ ਲੱਗਿਆ ਮੈਂ ਨਾ ਰਾਤੀ, ਮਤਲਬ ਉਦੋਂ 6:45 ਦਾ ਟਾਈਮ ਸੀਗਾ ਅਤੇ ਮੇਰੀ ਗੁੜੀਆ ਉਸ ਦਿਨ ਮੇਰੇ ਨਾਲ ਸੀਗੀ ਸਟਾਲ 'ਤੇ। ਉਹ ਮੈਨੂੰ ਕਹਿੰਦੀ, ਪਾਪਾ ਮੈਂ ਤੁਹਾਡੇ ਨਾਲ ਰਹਿਣਾ ਅੱਜ, ਇੱਥੇ ਬੈਠਣਾ। ਮੈਂ ਕਿਹਾ ਬੱਚੇ ਨਹੀਂ, ਰਾਤ ਨੂੰ ਠੰਡ ਹੋ ਜਾਂਦੀ ਆ, ਆਪਾਂ ਮੋਟਰਸਾਈਕਲ 'ਤੇ ਘਰ ਜਾਣਾ ਹੁੰਦਾ, ਅਤੇ ਤੂੰ ਨਹੀਂ, ਤੂੰ ਚਲਾ ਜਾ ਨਾ, ਤੂੰ ਮੇਰੇ ਨਾਲ ਮਤਲਬ ਵਾਪਸ ਘਰੇ ਮੁੜ ਜਾ, ਬੱਸ 'ਤੇ ਤੈਨੂੰ ਮੈਂ ਤੋਰ ਦਿੰਦਾ।
ਤੇ ਮਤਲਬ ਮੇਰਾ ਪਿੰਡ ਸਾਦਿਕ ਦੇ ਨਾਲ ਹੀ ਹੈ ਨਾ, 5-7 ਕਿਲੋਮੀਟਰ ਦੀ ਦੂਰੀ ਤੇ ਹੈ। ਮੈਂ ਕਿਹਾ, ਬੱਚੇ, ਮੈਂ ਤੈਨੂੰ ਬੱਸ ਤੇ ਬਿਠਾ ਦਿੰਦਾ, ਬੱਸ ਆਪਣੇ ਬਾਹਰ 'ਚ ਰੁਕਣੀ ਹੈ ਤੇ ਤੂੰ ਚਲਾ ਜਾ। ਕਹਿੰਦੀ, ਨਹੀਂ ਪਾਪਾ, ਮੈਂ ਤੁਹਾਡੇ ਨਾਲ ਹੀ ਜਾਊਂਗੀ ਅੱਜ। ਚਲੋ ਮੈਂ ਕਿਹਾ ਠੀਕ ਹੈ, ਬੱਚੀ ਜਿੱਦ ਕਰ ਰਹੀ ਹੈ ਮੇਰੀ, ਮਤਲਬ 9 ਸਾਲ ਦੀ ਬੱਚੀ ਹੈ। ਤੇ ਉਸ ਤੋਂ ਬਾਅਦ ਕੀ ਹੋਇਆ ਕਿ ਜਦੋਂ ਮੈਂ ਆਪਦਾ ਸਟਾਲ ਵਧਾਇਆ, ਸਮਾਨ ਸੰਭਾਲ ਕੇ ਮੈਂ, ਉਹ ਮੈਨੂੰ ਕਹਿੰਦੀ, ਪਾਪਾ, ਮੈਂ ਥੋੜ੍ਹੀ ਸ਼ੋਪਿੰਗ ਕਰਨੀ ਹੈ, ਮੈਂ ਥੋੜ੍ਹਾ ਸਮਾਨ ਖਰੀਦਣਾ ਬਾਜ਼ਾਰ ਦੇ ਵਿੱਚੋਂ। ਮੈਂ ਕਿਹਾ ਚਲੋ ਠੀਕ ਆ। ਮੇਰਾ ਬੱਚਿਆਂ ਪ੍ਰਤੀ, ਮੇਰੀਆਂ ਧੀਆਂ ਪ੍ਰਤੀ ਬਹੁਤ ਪ੍ਰੇਮ ਹੈ। ਮੈਂ ਕਿਹਾ ਪੁੱਤ, ਜਿਹੜਾ ਕੁਛ ਲੈਣਾ ਲੈ ਲਾ। ਚਲੋ ਜੀ, ਉਹਨੇ ਲੈ ਲਿਆ, ਦੋ ਤਿੰਨ ਲਿਫਾਫੇ ਉਹਨੇ ਬਣਾ ਲਏ ਆ। ਉਸ ਤੋਂ ਬਾਅਦ ਅਸੀਂ ਪਿਓ ਧੀ ਦੋਨੋਂ ਮੋਟਰਸਾਈਕਲ 'ਤੇ ਨਿਕਲ ਗਏ ਆ ਤੇ ਮੇਰੇ ਹੱਥਾਂ ਦੇ ਵਿੱਚ ਲਿਫਾਫੇ ਆ, ਹੱਥ ਮੇਰਾ ਵਿਹਲਾ ਨਹੀਂ ਸੀ ਤੇ ਮੇਰਾ ਫੋਨ ਵਾਰ-ਵਾਰ ਆ ਰਿਹਾ ਸੀ। ਮੇਰੀ ਵਾਚ ਦੇ ਨਾਲ ਮੇਰਾ ਫੋਨ ਕਨੈਕਟ ਹੈ ਤੇ ਮੈਨੂੰ ਵਾਚ ਤੋਂ ਪਤਾ ਲੱਗ ਰਿਹਾ ਸੀ ਵੀ ਕਿਸੇ ਦਾ ਫੋਨ ਆ ਰਿਹਾ, ਨੰਬਰ ਆ ਰਿਹਾ ਸੀਗਾ ਉੱਪਰ, ਨਾਮ ਨਹੀਂ ਆ ਰਿਹਾ ਸੀ ਵਾਚ ਦੇ ਉੱਤੇ। ਤੇ ਫਿਰ ਮੈਂ ਕਿਹਾ ਬੱਚੇ, ਫੋਨ ਕੋਈ ਆ ਰਿਹਾ, ਵਾਰ-ਵਾਰ ਲਾ ਰਿਹਾ ਤੇ ਆਪਾਂ ਫੋਨ ਚੱਕੀਏ ਪਹਿਲਾਂ। ਫਿਰ ਮੈਂ ਮੋਟਰਸਾਈਕਲ ਸਾਈਡ 'ਤੇ ਲਾਇਆ ਤੇ ਮੈਂ ਮਤਲਬ ਨੰਬਰ ਦੇਖਿਆ ਤੇ ਮੇਰੇ ਸਟਾਕਿਸਟ ਦਾ ਸੀਗਾ, ਰਜੇਸ਼ lottery ਏਜੰਸੀ ਮੁਕਤਸਰ ਦਾ। ਮੈਂ ਉਹਨਾਂ ਨੂੰ ਬੈਕ ਕਾਲ ਕੀਤੀ, ਮੈਂ ਕਿਹਾ ਹਾਂਜੀ ਵੀਰੇ, ਹੁਕਮ। ਉਹ ਕਹਿੰਦੇ, ਮਤਲਬ ਉਹ ਥੋੜ੍ਹਾ ਮੈਨੂੰ ਪਿਆਰ ਨਾਲ ਉਹਨਾਂ ਨੇ ਝਿੜਕਿਆ ਵੀ, ਕਹਿੰਦੇ ਤੂੰ ਸਾਡਾ ਫੋਨ ਨਹੀਂ ਚੱਕਦਾ ਪਿਆ ਪਤੰਦਰਾ, ਤੇਰੇ ਕੋਲੋਂ 1.5 ਕਰੋੜ ਦਾ ਇਨਾਮ ਹਿੱਟ ਹੋ ਗਿਆ। ਤਾਂ ਮੇਰੇ ਲਈ ਕੋਈ ਖੁਸ਼ੀ ਦਾ ਟਿਕਾਣਾ ਹੀ ਨਹੀਂ ਹੈਗਾ ਸੀਗਾ। ਮੈਂ ਬਹੁਤ ਸ਼ੁਕਰਾਨਾ ਕੀਤਾ, ਪਹਿਲਾਂ ਮੈਂ ਜ਼ਮੀਨ ਨੂੰ ਹੱਥ ਲਾਏ, ਪਰਮਾਤਮਾ ਦਾ ਸ਼ੁਕਰਾਨਾ ਕੀਤਾ, ਧੰਨ ਗੁਰੂ ਰਾਮਦਾਸ ਜੀ ਦਾ, ਕਿ ਮੇਰੀ ਝੋਲੀ ਪਰਮਾਤਮਾ ਨੇ 1.5 ਕਰੋੜ ਦਾ ਇਨਾਮ ਪਾਤਾ ਹੈ। ਤੇ ਮੈਂ ਘਰ ਆ ਗਿਆ ਸੀ ਦੋਨੋਂ ਪਿਓ ਧੀ, ਬੇਟੀ ਮੇਰੀ ਨੂੰ ਪਤਾ ਲੱਗ ਗਿਆ ਸੀਗਾ ਤੇ ਮੈਂ ਉਹਨਾਂ ਨੂੰ ਕਹਿ ਤਾ, ਮੈਨੂੰ ਕਹਿੰਦੀ ਪਾਪਾ, ਆਪਾਂ ਨਾ ਮੰਮਾ ਨੂੰ ਨਹੀਂ ਦੱਸਣਾ। ਮੈਂ ਕਿਹਾ ਬੱਚੇ, ਆਪਾਂ ਕਿਸੇ ਨੂੰ ਵੀ ਨਹੀਂ ਦੱਸਣਾ, ਪਹਿਲਾਂ ਆਪਾਂ ਕਸਟਮਰ ਦੇ ਘਰ ਜਾਵਾਂਗੇ, ਉਹਨਾਂ ਨੂੰ ਲੱਭਾਂਗੇ, ਫਿਰ ਆਪਾਂ ਸਾਰਿਆਂ ਨੂੰ ਦੱਸਾਂਗੇ। ਉਸ ਤੋਂ ਬਾਅਦ ਅਸੀਂ ਜਿਹੜੀ ਘਰ ਆਏ ਹਾਂ, ਕਾਪੀ ਤੋਂ ਅਸੀਂ ਆਪਦੇ ਰਜਿਸਟਰ ਤੋਂ ਗਾਹਕ ਦੀ ਜਿਹੜੀ ਭਾਲ ਕਰਨੀ ਸ਼ੁਰੂ ਕਰਤੀ ਆ। ਚਲੋ ਸਾਨੂੰ 2 ਦਿਨ ਗਾਹਕ ਸਾਡਾ ਨਹੀਂ ਲੱਭ ਸਕਿਆ, ਉਹ ਮਤਲਬ ਜਲਦਬਾਜ਼ੀ ਇੰਨੀ ਹੋ ਗਈ, ਐਕਸਾਈਟਮੈਂਟ ਮੈਨੂੰ ਕੁਛ ਹੋ ਗਈ ਕਿ ਮੈਨੂੰ ਨਹੀਂ ਪਤਾ ਲੱਗ ਸਕਿਆ। ਤੇ ਜਦੋਂ ਸਾਨੂੰ 2 ਦਿਨਾਂ ਬਾਅਦ ਸਾਡਾ ਕਸਟਮਰ ਮਿਲਿਆ ਤੇ ਮੈਂ ਉਹਨਾਂ ਦੇ ਘਰ ਪਹੁੰਚਿਆ, ਉਹਨਾਂ ਨੂੰ ਮਿਲਿਆ ਤੇ ਉਹਨਾਂ ਨੂੰ ਵਧਾਈ ਦਿੱਤੀ ਹੈ।